ਵੀ ਗਲਾਸ ਲੱਗਿਆ ਹੋਇਆ।
ਲੈ ਆਹ ਪੱਚੀ ਹਜ਼ਾਰ ਦਾ ਹੀ ਆ, ਆਹ ਪੱਚੀ ਹਜ਼ਾਰ ਦਾ ਹੀ ਆ।
ਆਹ ਪੱਚੀ ਹਜ਼ਾਰ ਦਾ ਹੀ ਆ ਵੀ, ਚੱਕੋ।
ਲੈ ਦੇਖੋ ਬਈ ਸਟੂਲੀਆਂ ਐਵੇਂ, ਠੀਕ ਆ ਜੀ।
ਲੀਆਂ ਵੀ ਨੇ। ਆਹ ਦੇਖੋ ਜੀ,
ਤੇ ਪੂਰਾ ਵਧੀਆ ਕੱਪੜਾ ਲਓ, ਲਓ ਐਨ ਆਵਾਜ਼ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਲਓ ਸਿੰਪਲ ਆ, ਕੋਈ ਜ਼ੋਰ ਨਹੀਂ ਲੱਗਦਾ ਹੈਗਾ ਜੇ ਆਪਾਂ ਕਹੀਏ, ਠੀਕ ਆ। ਐਨ ਬਿਲਕੁਲ ਸਲਾਈਡ ਬਿਲਕੁਲ ਸੌਖਾ ਹੋ ਰਿਹਾ। ਇੱਧਰੋਂ ਵੀ ਸਲਾਈਡ ਹੈ, ਵਾਹ ਵੀ ਵਾਹ, ਆਹ ਬਹੁਤ ਸੋਹਣੀ ਚੀਜ਼ ਲੱਗੀ ਆ ਮੈਨੂੰ।
ਛੇ ਫੁੱਟ ਹਾਈਟ ਹੈ ਇਹਨਾਂ ਦੀ।
ਹਾਂ, ਛੇ ਫੁੱਟ ਹਾਈਟ ਹੈਗੀ ਆ ਇਹਦੀ।
ਦੇਖੋ ਜੀ,
ਆਹ ਚੀਜ਼ ਕਿੰਨੀ ਸੋਹਣੀ ਆ ਹਨਾ।
ਆਹ ਦਿਖਾਓ ਵੀਰ ਇੱਧਰ ਨੂੰ ਆ ਕੇ।
ਆਹ ਦਿਖਾ, ਹਾਂ ਆਹ ਦਿਖਾਈ ਬਾਈ ਮਾੜੀ ਜਿਹੀ ਆ ਕੇ, ਨੇੜੇ ਆ ਕੇ ਕੈਮਰਾ ਦਿਖਾ ਦੀ ਮਾੜੀ ਜੀ। ਜੇ ਤੁਸੀਂ ਵਿਆਹ ਵਾਸਤੇ, ਆਪਦੇ ਘਰ ਵਾਸਤੇ ਸਸਤਾ ਤੇ ਵਧੀਆ ਫਰਨੀਚਰ ਲੈਣਾ ਤਾਂ ਤੁਹਾਨੂੰ ਆਪਾਂ ਬਹੁਤ ਵਧੀਆ ਇੱਕ ਦੁਕਾਨ ਦੇ ਉੱਤੇ ਲੈ ਕੇ ਆ ਗਏ ਹਾਂ। ਆਪਾਂ ਪਹੁੰਚੇ ਹਾਂ ਪਿੰਡ Sangowal ਤੇ ਆਪਾਂ ਤੁਹਾਨੂੰ ਸਾਰਾ ਅੱਜ ਇਹਨਾਂ ਦਾ ਫਰਨੀਚਰ ਦਿਖਾਵਾਂਗੇ। ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਇਹਨਾਂ ਨੇ ਮੈਨੂਫੈਕਚਰਿੰਗ ਸਾਰੀ ਆਪਣੀ ਆ, ਜਿਹੜੀ ਸਭ ਤੋਂ ਵੱਡੀ ਗੱਲ ਆ। ਤੇ ਨਹੀਂ ਤੁਹਾਨੂੰ ਮੈਨੂਫੈਕਚਰਿੰਗ ਬਹੁਤ ਘੱਟ ਮਿਲੂਗੀ ਫਰਨੀਚਰ ਦੀ ਦੁਕਾਨ ਤੇ।
ਫਰਨੀਚਰ ਦਾ ਜਾਣੀ ਸੀ ਬਹੁਤ ਵੱਡਾ ਸ਼ੋਰੂਮ ਆ ਇਹ।
ਬਹੁਤ ਵੱਡਾ ਸ਼ੋਰੂਮ ਆਪਾਂ ਫਰਨੀਚਰ ਦਾ ਕਹਿ ਸਕਦੇ ਤੇ ਬਹੁਤ ਵਧੀਆ ਫਰਨੀਚਰ ਹੋਊਗਾ।
ਤੇ ਆਹ ਦੇਖੋ ਕੁਆਲਿਟੀ ਲਈ ਦਿਖਾਈ ਹੋਈ ਆ ਬਾਈ ਉਹਨਾਂ ਨੇ, ਮੂਹਰੇ ਡਿਸਪਲੇ ਕਰੀ ਆ।
ਹਾਂ, ਆਹ ਡੇਮੋ ਪਈ ਆ ਸਿਰਫ ਮੂਹਰੇ
ਇਹ ਵੈਲਵਟ ਚ ਬਣਿਆ ਹੋਇਆ,
ਵੈਲਵਟ ਦੇ ਵਿੱਚ। ਹਾਂ
ਇਹ ਸੇਡ ਨਹੀਂ ਮਾਰਦਾ ਜਾਣੀ ਸੀ।
ਸ਼ੇਡ, ਹਾਂ।
ਦੇਖੋ ਇਹ ਚਮਕੇ ਦੀ।
ਤੇ ਚੱਲਦੇ ਆਪਾਂ ਅੰਦਰ, ਤੁਹਾਨੂੰ ਸਾਰਾ ਅੰਦਰ ਸਟਾਕ ਦਿਖਾਉਨੇ ਆ, ਆ ਜਾਓ।
ਤੇ
ਤੇ ਆਹ ਵੀ ਮੰਨ ਲਓ demo ਹੀ ਲਾ, L E D panel demo ਵਾਸਤੇ।
ਤੇ ਆ ਆ ਗਏ ਨੇ L E D panel,
ਲਓ ਵੀ ਦੇਖੋ, ਤੇ ਬਾਕੀ ਸਫਾਈ ਦੇਖੋ ਕਿੰਨੀ ਆ। ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਸਫਾਈ ਦੇਖੋ ਨਾ, ਫਿਨਿਸ਼ ਦੇਖੋ ਕਿੰਨਾ ਸੋਹਣਾ ਆਇਆ ਹੋਇਆ, ਕਿੰਨਾ ਸੋਹਣਾ ਲੱਗ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੋਊਗਾ। ਬਾਕੀ ਬਹੁਤ ਜ਼ਿਆਦਾ ਫਰਨੀਚਰ ਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਰਾ ਤੁਹਾਨੂੰ ਆਪਾਂ ਐਡਰੈਸ, ਕੰਟੈਕਟ ਨੰਬਰ ਸਾਰਾ ਵੀਡੀਓ 'ਚ ਦਵਾਂਗੇ। ਲਓ ਵੀ ਅਲਮਾਰੀ,
ਆ ਵੀ ਅਲਮਾਰੀਆਂ ਆ ਗਈਆਂ।
ਆਹ ਅਲਮਾਰੀਆਂ ਆ ਗਈਆਂ ਦੇਖੋ। ਲਓ ਵੀ ਢੇਰਾਂ ਦੇ ਢੇਰ ਪਏ ਨੇ, ਆਹ ਪਈਆਂ ਨੇ ਜਿਵੇਂ ਇੱਧਰ ਦੇਖੋ, ਆਹ ਦਿਖਾ ਦੇ ਵੀ ਸਾਰੀਆਂ ਆਹ। ਲਓ ਵੀ ਆਹ ਤੁਹਾਨੂੰ ਦਿਖਾਉਂਦੇ ਆ ਅਲਮਾਰੀ। ਲਓ ਤੇ ਬਾਕੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ ਅਲਮਾਰੀ ਦੀ ਬਣੀ ਹੋਈ ਹੈ ਨਾ।
ਜਿਹੜੇ ਮੇਰੇ ਵੀਰ ਜਾਣੀ ਸੀ ਜਿਨ੍ਹਾਂ ਨੇ ਹੁਣ ਨਵੇਂ ਆਪਦੇ ਕੋਠੀਆਂ ਪਾਈਆਂ ਨੇ, ਮਕਾਨ ਪਾਏ ਨੇ, ਜਿਹੜਾ ਫਰਨੀਚਰ ਲੈਣ ਦੀ ਸੋਚ ਰਹੇ ਨੇ, ਇੱਕ ਵਾਰੀ ਉਰੇ ਵਿਜ਼ਿਟ ਜ਼ਰੂਰ ਕਰੋ।
ਹਾਂ, ਉਹਨਾਂ ਵਾਸਤੇ ਲਓ ਜ਼ਰੂਰ ਕਰਵਾ ਕੇ
ਤੇ ਰੇਟ ਵੀ ਤੁਹਾਨੂੰ ਮਾਰਕੀਟ ਨਾਲੋਂ ਬਹੁਤ ਜਾਇਜ਼ ਰੇਟ ਤੇ ਤੁਹਾਨੂੰ ਇੱਥੇ ਮਿਲ ਜਾਣਗੇ।
ਬਹੁਤ ਜਾਇਜ਼ ਮਿਲਣਗੇ। ਤੁਸੀਂ ਇਹਨਾਂ ਨਾਲ WhatsApp 'ਤੇ ਗੱਲ ਕਰ ਸਕਦੇ ਹੋ, ਫੋਨ 'ਤੇ ਗੱਲ ਕਰ ਸਕਦੇ ਹੋ। ਕੋਈ ਵੀ ਤੁਸੀਂ ਵੀਡੀਓ ਦੇ ਵਿੱਚ ਕੋਈ ਰੇਟ ਤੁਹਾਨੂੰ ਨਹੀਂ ਪੁੱਛਣਾ, ਤੁਸੀਂ ਵੀਡੀਓ ਦੇ ਵਿੱਚ ਸਕਰੀਨਸ਼ਾਟ ਖਿੱਚ ਕੇ ਇਹਨਾਂ ਨੂੰ ਭੇਜੋ, ਰੇਟ ਤੁਹਾਨੂੰ ਦੱਸਣਗੇ ਸਾਰਾ। ਠੀਕ ਆ।
ਆਹ ਦੇਖੋ, ਆਹ ਵੱਡੀਆਂ ਅਲਮਾਰੀਆਂ ਆ ਗਈਆਂ, ਆਹ ਸਾਈਡ ਸਲਾਈਡ ਵਾਲੀਆਂ ਆ ਗਈਆਂ,
ਆਹ ਸਲਾਈਡ ਆਹ ਸਲਾਈਡ ਵਾਲੀ ਆ ਗਈ, ਲਓ ਜੀ ਆਹ ਸਲਾਈਡ ਵਾਲੀ ਆ ਗਈ ਦੇਖੋ। ਲਓ ਫੁੱਲ ਬੰਦ ਹੁੰਦੀ ਹੈ, ਇਹ ਨਹੀਂ ਹੈਗਾ ਵੀ ਹਾਂ ਨਾ ਕੋਈ ਐ ਆਵਾਜ਼ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਲਓ ਸਿੰਪਲ ਆ, ਕੋਈ ਜ਼ੋਰ ਨਹੀਂ ਲੱਗਦਾ ਹੈਗਾ ਜੇ ਆਪਾਂ ਕਹੀਏ, ਠੀਕ ਆ। ਐਨ ਬਿਲਕੁਲ ਸਲਾਈਡ ਬਿਲਕੁਲ ਸੌਖਾ ਹੋ ਰਿਹਾ। ਇੱਧਰੋਂ ਵੀ ਸਲਾਈਡ ਹੈ, ਵਾਹ ਵੀ ਵਾਹ, ਆਹ ਬਹੁਤ ਸੋਹਣੀ ਚੀਜ਼ ਲੱਗੀ ਆ ਮੈਨੂੰ ਇਹ। ਪਰਸਨਲੀ ਮੈਂ ਕਹਿਣਾ ਤੁਹਾਨੂੰ ਵੀ ਮੈਨੂੰ ਬਹੁਤ ਸੋਹਣੀ ਚੀਜ਼ ਲੱਗੀ ਹੈ। ਦੇਖੋ ਲਓ ਵੀ ਥੱਲੇ ਨਾਲ ਬਾਕਸ ਨੇ ਆਹ।
ਨਾਲ ਥੱਲੇ ਵੀ ਬਾਕਸ ਵੀ ਨੇ। ਆਹ ਲਓ ਜੀ,
ਲਓ ਬਾਕੀ ਤੁਸੀਂ ਆਪਣੇ ਅਕੋਰਡਿੰਗ ਦੇ ਹਿਸਾਬ ਨਾਲ ਜੇ ਕੋਈ ਫਰਨੀਚਰ ਇਹਨਾਂ ਤੋਂ ਤਿਆਰ ਕਰਾਉਣਾ, ਕੋਈ ਤੁਹਾਡੇ ਕੋਲ ਡਿਜ਼ਾਈਨ ਹੈਗਾ ਤਾਂ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ।
ਜਿੱਦਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਆ ਵੀ ਉਦਾਂ ਦੀ ਤੁਹਾਨੂੰ ਪੂਰੀ ਕਰਕੇ ਦੇਣਗੇ।
ਹਾਂ, ਰਿਕੁਆਇਰਮੈਂਟ ਆ ਤੁਹਾਡੀ ਪੂਰੀ ਕਰਕੇ ਦੇਣਗੇ।
ਇੱਕ ਵਾਰ ਤੁਸੀਂ ਜਾਣਾ ਸੀ ਇੱਥੇ ਵਿਜ਼ਿਟ ਜ਼ਰੂਰ ਕਰੋ।
ਮੰਨ ਲਾ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂ ਇੱਥੇ ਫਰਨੀਚਰ ਦੀ, ਤੁਸੀਂ ਕੋਈ ਵੀ ਚੀਜ਼ ਲੈਣੀ ਆ ਸਾਰੀ ਮਿਲ ਜੂ।
ਆਹ ਦੇਖੋ ਜੀ, ਸੋਫਾ ਕਮ ਬੈੱਡ ਆ ਗਿਆ ਇਹ।
ਇਹ ਸੋਫਾ ਆ ਗਿਆ, ਸੋ ਹਾਂ ਸੋਫਾ ਕਮ ਬੈੱਡ।
ਇੱਥੇ ਥੋੜੀ ਜਗ੍ਹਾ ਘੱਟ ਆ ਤੇ ਇਹਨੇ ਇਦਾਂ ਖੁੱਲ ਜਾਂਦਾ ਜੀ।
ਆ ਲਓ ਵੀ ਇੱਦਾਂ ਖੁੱਲ੍ਹ ਜਾਣਾ ਨੇ।
ਬਸ ਬਸ ਬਸ, ਇਹਨੇ ਇਦਾਂ ਸੋਫਾ ਕਮ ਬੈੱਡ ਬਣ ਜਾਂਦਾ,
ਬਸ ਲਓ ਵੀ ਦੇਖੋ, ਬਾਕੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ। ਲਓ ਐਨ ਓਕੇ ਆ ਕੰਮ,
ਪਿਓਰ ਲੈਦਰ ਚ।
ਪਿਓਰ ਲੈਦਰ ਦੇ ਵਿੱਚ। ਕਰ ਦੋ ਬੰਦ। ਤੇ ਅੱਗੇ ਦਿਖਾਉਂਦੇ ਆ ਹੋਰ ਫਰਨੀਚਰ। ਲਓ ਵੀ ਆਹ ਆ ਗਿਆ ਜਿਵੇਂ ਅੱਗੇ
ਆਹ ਡਰੈਸਿੰਗ ਟੇਬਲ ਆ ਗਏ ਨੇ, ਆਹ ਦੇਖੋ, ਇਹ ਮਾਰਬਲ ਦੀ ਸ਼ੇਡ ਚ ਆ ਗਿਆ।
ਡਰੈਸਿੰਗ ਟੇਬਲ ਆ ਗਿਆ। ਤੇ ਸਭ ਤੋਂ ਵਧੀਆ ਗੱਲ ਕਿ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ। ਲਓ
ਇੱਧਰ ਐਲ ਈ ਡੀ ਪੈਨਲ ਆ ਗਏ ਨੇ।
ਆਹ ਐਲ ਈ ਡੀ ਪੈਨਲ ਆ ਗਏ ਸਾਰੇ, ਤੇ ਅਲੱਗ-ਅਲੱਗ ਕਲਰ, ਅਲੱਗ-ਅਲੱਗ ਤੁਹਾਨੂੰ ਡਿਜ਼ਾਈਨ। ਤੇ ਆਹ ਵੀ ਐਲ ਈ ਡੀ ਪੈਨਲ, ਤੇ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆਈ ਹੋਈ ਆ ਸਾਰੀ ਪੀਸ ਦੀ। ਲਓ
ਆਹ ਦਿਖਾ ਇੱਧਰ ਨੂੰ।
ਹਾਂ, ਆਹ ਚੀਜ਼ ਹੈ ਨਾ, ਇਸੇ ਦੇ ਉਹ ਆ ਗਿਆ ਨਾ, ਲੈ ਲਾਈਟ ਵਾਲਾ ਆ ਗਿਆ ਇਹ।
ਹੂੰ ਇਹ ਲਾਈਟ ਵਾਲਾ ਆ ਗਿਆ, ਇਹ ਜਿਹੜਾ ਮਿਰਰ ਆ ਮੂਹਰੇ ਨਾ, ਇਹ ਲਾਈਟ ਵਾਲਾ ਆ ਗਿਆ।
ਹੂੰ ਹੂੰ
ਇੱਧਰ ਆ ਆ ਗਏ
ਆਹ ਬਾਕਸ ਇਹਦੇ ਆਏ ਬਹੁਤ ਸਪੇਸ ਵੀ ਬਹੁਤ ਆ, ਸਪੇਸ ਵੀ ਬਹੁਤ ਆ।
ਹੈ, ਸਪੇਸ ਬਹੁਤ ਆ, ਸਹੀ ਗੱਲ।
ਸਪੇਸ ਦੇਖੋ ਕਿੰਨੀ ਆ ਵਿੱਚ, ਸਪੇਸ ਵੀ ਬਹੁਤ ਜ਼ਿਆਦਾ ਆਪਾਂ ਜੇ ਕਹੀਏ ਲਓ ਬਹੁਤ ਜ਼ਿਆਦਾ ਸਪੇਸ ਆ। ਬਹੁਤ ਵੱਡੀ ਆਪਾਂ ਫੈਕਟਰੀ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ।
ਤੇ ਆਹ ਪ੍ਰੈਸ ਟੇਬਲ ਨੇ, ਇਹ
ਹੈਂ
ਆਹ ਪ੍ਰੈਸ ਟੇਬਲ ਆ ਗਏ।
ਹਾਂ, ਪ੍ਰੈਸ ਟੇਬਲ। ਸਪੇਸ ਇਹਨਾਂ ਦੀ ਬਹੁਤ ਜ਼ਿਆਦਾ ਆ, ਸਪੇਸ ਤੁਹਾਨੂੰ ਇਹਨਾਂ ਦੀ ਬਹੁਤ ਜ਼ਿਆਦਾ ਮਿਲ ਜੂ। ਆਹ ਦੇਖੋ ਲਓ, ਜੇ ਤੁਸੀਂ ਆਪਦਾ ਕੋਈ ਘਰ ਵਾਸਤੇ ਫਰਨੀਚਰ ਲੈਣਾ, ਵਧੀਆ ਲੈਣਾ ਤੇ ਵਧੀਆ ਰੇਟ ਹੋਵੇ, ਮੈਂ ਕਹਿੰਦਾ ਵੀ ਇੱਕ ਵਾਰ ਤੁਸੀਂ ਜ਼ਰੂਰ ਆਓ। ਬਾਕੀ ਅੱਗੇ ਆ ਗਏ ਬੈੱਡਾਂ ਦੀ, ਤੇ ਤੁਹਾਨੂੰ ਬੈੱਡ ਦਿਖਾਉਣੇ ਆ। ਤੇ ਦੇਖੋ ਪਹਿਲਾਂ ਡਿਜ਼ਾਈਨ ਦੇਖੋ ਬੈੱਡਾਂ ਦੇ।
ਆਹ ਦੇਖੋ ਵੀ ਬੈੱਡ ਦੇਖੋ ਪਹਿਲਾਂ ਤੁਸੀਂ, ਲੈਂਪ ਲੱਗੇ ਹੋਏ ਨੇ ਤੇ ਸਵਿੱਚਾਂ ਵਗੈਰਾ ਲੱਗੀਆਂ ਹੋਈਆਂ ਨੇ।
ਹਾਂ, ਪਹਿਲਾਂ ਡਿਜ਼ਾਈਨ ਦੇਖੋ ਸਾਰੇ। ਹੂੰ ਲਓ ਬਾਕੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ ਡਿਜ਼ਾਈਨ ਦੀ।
ਇਹ ਤਕਰੀਬਨ ਛੇ ਫੁੱਟ ਹੋਊ ਨਾ ਉੱਪਰ ਨੂੰ, ਹਾਂ ਛੇ ਫੁੱਟ ਹਾਈਟ ਹੈ ਇਹਨਾਂ ਦੀ।
ਛੇ ਫੁੱਟ, ਛੇ ਫੁੱਟ ਹੋਊ ਹੋਊ ਛੇ ਫੁੱਟ। ਹਾਂ, ਛੇ ਫੁੱਟ ਹਾਈਟ ਹੈਗੀ ਆ ਇਹਦੀ।
ਦੇਖੋ ਜੀ,
ਆਹ ਚੀਜ਼ ਕਿੰਨੀ ਸੋਹਣੀ ਆ ਹਨਾ।
ਆਹ ਦਿਖਾਓ ਵੀਰ ਇੱਧਰ ਨੂੰ ਆ ਕੇ।
ਆਹ ਦਿਖਾ, ਹਾਂ ਆਹ ਦਿਖਾਈ ਬਾਈ ਮਾੜੀ ਜਿਹੀ ਆ ਕੇ ਨੇੜੇ ਆ ਕੇ ਕੈਮਰਾ ਦਿਖਾ ਦੀ ਮਾੜੀ ਜੀ।
ਆਹ ਦੇਖੋ ਵੀ
ਆਹ ਲਓ ਵੀ, ਤੇ ਸਫਾਈ ਦੇਖੋ ਕਿੰਨੀ ਆ ਜ਼ਿਆਦੇ, ਕਲਰ ਦੀ ਸਫਾਈ ਕਿੰਨੀ ਆ ਹਨਾ। ਬਾਕੀ ਊਂ ਵੀ ਕਿੰਨੀ ਸਫਾਈ ਆ।
ਲੈਂਪ ਜਾਣੀ ਸੀ, ਤੁਸੀਂ ਜਿੱਦਾਂ ਦੇ ਵੀ ਲਵਾਉਣੇ ਨੇ ਉਦਾਂ ਦੇ ਕਸਟਮਾਈਜ਼ ਕਰਾ ਸਕਦੇ ਹੋ।
ਆਹ ਲੈਂਪ, ਹਾਂ ਲੈਂਪ ਜਿਵੇਂ ਅਲੱਗ-ਅਲੱਗ ਲੱਗੇ ਹੋਏ ਨੇ, ਤੁਸੀਂ ਆਪਦੇ ਹਿਸਾਬ ਨਾਲ ਵੀ ਕੋਈ ਤੁਸੀਂ ਚਾਹੁੰਦੇ ਹੋ, ਹਾਂ ਉਹ ਲਵਾ ਸਕਦੇ ਹੋ।
ਹਾਂ ਵੀ ਜੇ ਜਿਹੜੇ ਵੀ ਤੁਸੀਂ ਡਿਜ਼ਾਈਨ, ਹਾਂ ਉਹ ਉਦਾਂ ਦਾ ਡਿਜ਼ਾਈਨ ਲੱਗ ਜੂ।
ਬਾਕੀ ਆਹ ਸਾਰੇ ਇੱਧਰ ਬੈੱਡ ਪਏ ਨੇ, ਠੀਕ ਆ। ਲਓ ਵੀ ਬਾਕੀ ਸਾਢੇ ਚਾਰ ਫੁੱਟ ਇਹਨਾਂ ਦੀ, ਹਾਂ ਇਹਨਾਂ ਦੀ ਸਾਢੇ ਚਾਰ ਹੋਊ।
ਇਹਨਾਂ ਦੀ ਹਾਈਟ ਹੈਗੀ ਆ ਸਾਢੇ ਚਾਰ ਫੁੱਟ। ਹਾਂ
ਬਾਕੀ ਲੈਂਪ ਇਹਦੇ ਵੀ ਲੱਗੇ ਹੋਏ ਨੇ। ਲਓ ਵੀ ਦੇਖੋ, ਇਸ ਆਹ ਉਹੀ ਚੀਜ਼ ਆ ਗਈ ਉੱਧਰਲੀ, ਦੋਨੋਂ ਸਾਈਡ ਆ ਗਈ ਆਹ ਚੀਜ਼, ਠੀਕ ਆ,
ਫਿਨਿਸ਼ਿੰਗ ਦੇਖੋ। ਇਹ ਡਿੱਕੋ ਪੇਂਟ ਹੁੰਦਾ ਬਾਈ, ਇਹ ਇਹ ਡਿੱਕੋ ਪੇਂਟ ਆ ਬਈ ਕਰਿਆ ਹੋਇਆ।
ਡੀਕੋ ਪੇਂਟ ਆ ਜੀ। ਠੀਕ ਹੈ, ਡੀਕੋ ਪੇਂਟ ਆ ਇਹ।
ਇਹ ਲਾ ਲਾ ਵੀ ਜਿਹੜਾ ਗੱਡੀਆਂ ਨੂੰ ਹੁੰਦਾ ਉਹ ਪੇਂਟ ਆ ਇਹ।
ਹਾਂ ਉਹ ਆ ਇਹ, ਉਹ ਆ ਇਹ।
ਬਾਕੀ ਆਹ ਦੇਖੋ ਕਿੰਨਾ ਸੋਹਣਾ, ਇੱਥੇ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜੂਗਾ। ਲਓ, ਬਾਕੀ ਕੋਈ ਸਭ ਤੋਂ ਵੱਡੀ ਗੱਲ ਹੈ ਕੋਈ ਦਿੱਕਤ ਨਹੀਂ ਹੈਗੀ, ਆਪਾਂ ਕਹੀਏ ਵੀ ਕਿਤੇ ਦਰਾਜ ਫਸਦਾ ਜਾਂ ਐਂ ਕਰਨਾ, ਬਿਲਕੁਲ ਸਿੰਪਲ ਸੌਖਾ ਐਨ ਪਾਣੀ ਵਾਂਗ ਚੱਲਦੇ ਨੇ ਦਰਾਜ, ਪਾਣੀ ਵਾਂਗ ਦਰਾਜ ਚੱਲਦੇ ਨੇ ਜਮੇ ਰਾਇਲੇ, ਠੀਕ ਆ।
ਜਮਾ ਰੈਲੇ, ਉਹ ਕਹਿੰਦਾ ਹਾਂ ਜਮਾ ਰੈਲੇ ਦਰਾਜ ਚੱਲਦੇ ਨੇ।
ਪੂਰੀ ਵਧੀਆ ਕੁਆਲਿਟੀ ਹੋਊਗੀ।
ਤੇ ਇੱਧਰ ਆ ਗਏ ਨੇ ਆਹ ਡਾਈਨਿੰਗ ਟੇਬਲ, ਦੇਖੋ ਜੀ।
ਆਹ ਡਾਈਨਿੰਗ ਟੇਬਲ ਆ ਗਏ। ਬਾਕੀ ਹੋਰ ਵੀ ਤੁਹਾਨੂੰ ਦਿਖਾਉਣੇ ਆਪਾਂ ਡਾਈਨਿੰਗ ਟੇਬਲ ਕੁਆਲਿਟੀ ਬਹੁਤ ਇਹਨਾਂ ਕੋਲ।
ਇੱਕ ਆਹ ਦਿਖਾ ਵੀਰ ਆ ਕੇ ਇੱਧਰ, ਆਹ ਦੇਖ ਡਾਈਨਿੰਗ ਟੇਬਲ, ਇਹ ਕਹਿੰਦੇ ਵਿੱਚੇ ਇਕੱਠੇ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਲਾ ਲਓ ਵੀ ਸਪੇਸ ਘੱਟ ਆ ਘਰਾਂ 'ਚ।
ਹਾਂ, ਆਹ ਚੀਜ਼ ਵੀ ਦੇਖ ਬਈ, ਲੈ ਆਹ ਦੇਖ ਬਾਈ, ਵਿੱਚੇ ਬਾਈ ਮੰਨ ਲਾ ਤੁਹਾਡੇ ਕੋਲ ਘਰੇ ਸਪੇਸ ਘੱਟ ਆ, ਜੇ ਲੌਬੀ ਲੌਬੀ 'ਚ ਮੈਂ ਕਹਿੰਦਾ ਲਾਉਣਾ ਹੋਵੇ ਬਹੁਤ ਵਧੀਆ ਚੀਜ਼ ਹੈ ਨਾ ਇਹ।
ਹਾਂ, ਇਹ ਉਹਨਾਂ ਲਈ, ਹਾਂ ਉਹ ਕਹਿੰਦੇ ਵੀ ਜਿਨ੍ਹਾਂ ਦੇ ਸਪੇਸ ਘੱਟ ਆ ਉਹਨਾਂ ਲਈ ਬਹੁਤ ਵਧੀਆ ਇਹ।
ਹਾਂ ਜੀ, ਲੈ ਲੌਬੀ 'ਚ ਲਾਉਣੀ ਹੋਵੇ ਆਹ ਚੀਜ਼, ਲਓ ਆਰਾਮ ਨਾਲ ਬਹਿ ਕੇ ਜਿਵੇਂ ਮਰਜ਼ੀ ਲੈ। ਬਾਕੀ ਐਨ ਓਕੇ ਕੰਫਰਟੇਬਲ ਆ।
ਤੇ ਇੱਕ ਆਹ ਦੇਖੋ ਅਮਰਤ, ਆਹ ਦੇਖ ਇੱਕ ਆਹ ਦਿਖਾਓ ਬਾਈ।
ਹੂੰ, ਆਹ ਅੱਛਾ, ਇਹ ਇਹ ਕੀ ਹੈ, ਕੁਰਸੀ ਆ ਇਹ?
ਹਾਂ, ਇਹ ਕੁਰਸੀ ਆ ਜਿਵੇਂ, ਇਹ ਪਾਰਕ ਵਾਲੀ ਆ।
ਹੂੰ, ਅੱਛਾ ਪਾਰਕ ਵਾਲੀ ਜਿਵੇਂ, ਹਾਂ ਸਹੀ ਗੱਲ ਆ।
ਹਾਂ, ਪਾਰਕ 'ਚ ਬੈਠ ਕੇ ਚਾਹ ਪੀਣ ਨੂੰ, ਇਹ ਕਹਿੰਦਾ ਪਾਰਕ 'ਚ ਬੈਠ ਕੇ ਚਾਹ ਪੀਣ ਨੂੰ।
ਲਓ ਵੀ, ਹਾਂ ਸਹੀ ਗੱਲ ਆ। ਲਓ ਵੀ ਚੀਜ਼ ਵਧੀਆ ਹੋਊ ਇਹ, ਲੈ ਜਮੇ ਰਿਲੈਕਸ ਆ।
ਲੈ ਵੀ ਹਾਂ, ਚੀਜ਼ ਵਧੀਆ, ਰਿਲੈਕਸ ਜਿਹਾ ਬੰਦਾ ਇਹ ਤੇ ਫੀਲ। ਹਾਂ, ਉਹ ਵੀ ਨਹੀਂ ਹੈਗਾ ਵੀ ਔਖਾ ਜਿਹਾ ਨਹੀਂ ਲੱਗਦਾ ਹੈਗਾ ਬੈਠਣਾ।
ਹਾਂ, ਮੰਨ ਲਾ ਵੀ ਕੋਈ ਐ ਨਹੀਂ ਹੈਗਾ ਵੀ ਹਾਂ, ਸਹੀ ਗੱਲ ਆ। ਇਹ ਤਾਂ ਬਹੁਤ ਕੁਛ ਇਹਨਾਂ ਕੋਲ ਹੈ,
ਹਾਂ,
ਮੈਂ ਤਾਂ ਕਹਿੰਦਾ ਬੈੱਡ ਤੇ ਉਹੀ ਨੇ।
ਮੇਨ ਗੱਲ ਆ ਜਿਹੜੀ ਵੀ ਇਹ ਸਾਰਾ ਸਮਾਨ ਆਪਦਾ ਇੱਥੇ ਹੀ ਬਣਾਉਂਦੇ ਨੇ, ਇੱਥੇ ਹੀ ਜਾਣ ਸੀ ਆਪਣੀ ਹੈ ਇਹਨਾਂ ਦੀ।
ਹੂੰ, ਹਾਂ, ਇੱਥੋਂ ਇਹਨਾਂ ਦੀ ਮੈਨੂਫੈਕਚਰ ਸਾਰੀ ਆਪਣੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਤੇ ਇੱਕ ਬਾਈ ਆਹ ਦਿਖਾਈ ਯਾਰ ਆਈ,
ਇਹ ਕੀ ਚੀਜ਼ ਆ? ਇਹ ਬੱਚਿਆਂ ਵਾਲਾ?
ਇਹ ਬੱਚਿਆਂ ਵਾਲਾ ਬਣਾਇਆ ਹੋਇਆ ਬਾਈ ਉਹਨਾਂ ਨੇ।
ਅੱਛਾ ਠੀਕ ਆ।
ਲਓ ਵੀ ਦੇਖੋ,
ਹੂੰ, ਇਹ ਵੀ ਚੀਜ਼ ਸੋਹਣੀ ਹੈ ਨਾ।
ਹਾਂ
ਅੱਛਾ, ਆਫਰ ਲੱਗ ਗਈ ਇਹਦੇ ਨੌ ਹਜ਼ਾਰ ਦਾ ਬਾਈ, ਨੌ ਹਜ਼ਾਰ ਦਾ ਜੀ।
ਆਫਰ ਚੱਲ ਰਹੀ ਆ ਭਾਈ ਇਹ ਤੇ ਵੀਰੋ ਨਹੀਂ ਕਹਿੰਦੇ ਨੌ ਹਜ਼ਾਰ ਦਾ ਮਿਲੂ ਇਹ, ਜਿਹੜਾ ਕਿ ਮਾਰਕੀਟ 'ਚ ਲਾ ਲਓ ਵੀ ਪੰਦਰਾਂ ਪੰਦਰਾਂ ਦਾ, ਬਾਰਾਂ ਤੇਰਾਂ ਦਾ ਇੰਨਾ ਇਹਦਾ ਮਿਲਦਾ ਹੀ ਮਿਲਦਾ ਇਹ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਤੁਸੀਂ ਇੱਕ ਵਾਰ ਪਤਾ ਕਰਿਓ ਜ਼ਰੂਰ।
ਤੇ ਅੱਗੇ ਦਿਖਾਉਣੇ ਤੁਹਾਨੂੰ ਹੋਰ, ਬਾਕੀ ਸਾਰਾ ਤੁਹਾਨੂੰ ਕੰਪਲੀਟ ਵੀ ਮਿਲ ਜੂਗਾ, ਨਾਲ ਗੱਦਾ ਨਾਲ ਬੈੱਡ ਸਾਰਾ ਕੁਝ ਓਕੇ।
ਨਾਲ ਗੱਦੇ ਵੀ ਮਿਲ ਜਾਣਗੇ, ਓਕੇ ਮਿਲੂ।
ਲਓ ਵੀ, ਤੇ ਆਹ ਪਏ ਨੇ ਇੱਧਰ। ਬਹੁਤ ਵੱਡੀ ਫੈਕਟਰੀ ਦੇ ਵਿੱਚ ਤੁਹਾਨੂੰ ਲੈ ਕੇ ਆਇਆ ਅੱਜ ਫਰਨੀਚਰ ਦੀ। ਤੇ ਆਹ ਇੱਧਰ ਮੰਨ ਲਾ ਇਹਨਾਂ ਦਾ ਸਾਰਾ ਇੱਧਰ ਪਿਆ।
ਤੇ ਇੱਧਰ ਵੀ ਪਿਆ ਸਮਾਨ ਜਾਣੀ ਸੀ ਅਜੇ ਲੱਗੇ ਹੋਏ ਨੇ ਬਾਈ ਹੋਣੀ
ਹਾਂ, ਆਹ ਅਲਮਾਰੀ ਕਿੰਨੀ ਸੋਹਣੀ ਐ, ਐ ਖੁੱਲਦੀ ਆ, ਐ ਖੁੱਲਦੀ ਐ।
ਹੈਂ। ਹਾਂ ਲੈ ਵੀ
ਹਾਂ ਲਓ ਵੀ ਆਹ ਦੇਖੋ ਲੋਹੇ ਦੇ ਵਿੱਚ, ਲੋਹੇ ਵਾਲੇ ਵੀ ਮਿਲ ਜਾਣਗੇ ਸਾਨੂੰ।
ਲੋਹੇ ਵਾਲੀਆਂ ਅਲਮਾਰੀਆਂ ਵੀ ਮਿਲ ਜਾਣਗੀਆਂ ਤੁਹਾਨੂੰ ਇੱਥੇ।
ਮਾੜੀ ਦਿਖਾਈ ਇੱਧਰੋਂ ਆ ਗਿਆ ਦਰਾਜ ਦਿਖਾਈ ਸਾਰਾ, ਆਹ ਦਿਖਾ ਦੇ ਮਾਰ ਕੇ ਮਾੜਾ ਜਿਹਾ, ਦੇਖੋ ਬਈ ਕਿੰਨੀ।
ਮੇਨ ਫਿਨਿਸ਼ਿੰਗ ਦੇਖੋ ਵੀ।
ਹਾਂ, ਕਿਤੇ ਵੀ ਤੁਹਾਨੂੰ ਐ ਨਹੀਂ ਹੋਊਗਾ ਵੀ ਪੇਂਟ ਕਿਤੇ ਤੁਹਾਨੂੰ ਐ ਦੇਖਦਾ ਵੀ ਹਾਂ ਵੀ ਕਿਤੇ ਫਰਕ ਲੱਗੂਗਾ ਪੇਂਟ ਦਾ, ਕਿਤੇ ਵੀ ਫਰਕ ਨਹੀਂ ਹੈਗਾ। ਆਹ ਚੀਜ਼ ਸੋਹਣੀ ਲੱਗੀ ਆ ਮੈਨੂੰ। ਬਾਕੀ ਗੱਡੀ ਵਾਲੀ ਚਾਬੀ ਆ ਇਹ, ਹਾਂ ਗੱਡੀ ਵਾਲੀ ਚਾਬੀ ਆ, ਗੱਡੀ ਵਾਲੀ ਚਾਬੀ ਦੇਣਗੇ ਨਾਲ।
ਅੱਛਾ, ਗੱਡੀ ਵਾਲੀ ਚਾਬੀ ਦੇਣਗੇ ਭਾਈ ਅਲਮਾਰੀ ਦੇ।
ਹਾਂ, ਇਹ ਲੱਗੂ ਹੁਣ ਕਿਵੇਂ ਇਹ ਮੈਨੂੰ ਪਤਾ ਨਹੀਂ ਹੈਗਾ ਹੁਣ, ਕਿਉਂਕਿ ਨਵੀਂ ਤਕਨੀਕ ਆ ਗਈ।
ਠੀਕ ਆ ਠੀਕ ਆ।
ਲਓ ਵੀ ਆਹ ਦੇਖੋ ਜਿਵੇਂ। ਹੂੰ ਬਾਕੀ ਇੱਧਰ ਪਏ ਨੇ ਆਹ
ਤੇ ਇੱਧਰ ਵੀ ਪਏ ਨੇ ਬਾਈ, ਦੇਖੋ
ਐਲ ਈ ਡੀ ਪੈਨਲ ਆ ਗਏ, ਛੇ ਬਾਈ ਛੇ ਦੇ ਨੇ ਇਹ ਹੈਂ।
ਐਲ ਈ ਡੀ ਪੈਨਲ ਆ ਗਏ ਇੱਧਰ। ਹਾਂ, ਇੱਧਰ ਬੈੱਡ ਵਗੈਰਾ ਆ ਗਏ ਤੇ ਆਹ ਸੋਫੇ ਪਏ ਨੇ ਜੇ ਬਾਈ ਉਹਨਾਂ ਦਾ ਇੱਧਰ ਕੰਮ ਚੱਲ ਰਿਹਾ ਸ਼ੋਰੂਮ ਦਾ, ਸ਼ੋਰੂਮ ਰੈਡੀ ਹੋ ਰਿਹਾ, ਉਹਦੀ ਵੀ ਆਪਾਂ ਵੀਡੀਓ ਜਲਦ ਲੈ ਕੇ ਆਵਾਂਗੇ ਤੁਹਾਡੇ ਲਈ।
ਠੀਕ, ਬਾਕੀ ਬੈੱਡ ਆ ਗਏ। ਹੂੰ ਬਾਕੀ ਉਧਰ ਸ਼ੋਰੂਮ ਬਾਈ ਉਹਨਾਂ ਤਿਆਰ, ਹਾਂ ਦਿਖਾਵਾਂਗੇ ਤੁਹਾਨੂੰ ਸਾਰਾ ਸਟਾਕ ਜਿਹੜਾ ਉੱਥੇ ਲੱਗੂਗਾ।
ਹਾਂ, ਸਾਰਾ ਸਟਾਕ ਦਿਖਾਵਾਂਗੇ ਵੀ ਜਿੱਦਾਂ ਦਾ ਵੀ ਜਾਣੀ ਸੀ ਤੁਸੀਂ ਕਸਟਮਾਈਜ਼ ਕਰਾਉਣਾ ਉਦਾਂ ਦਾ ਹੀ ਤੁਹਾਨੂੰ ਮਿਲ ਜੂ।
ਤੇ ਬਾਕੀ ਸਭ ਹਾਂ ਵੀ ਜਿਵੇਂ ਤੁਸੀਂ ਤੁਹਾਡੀ ਕੋਈ ਰਿਕੁਆਇਰਮੈਂਟ ਹੋਵੇ ਵੀ ਅਸੀਂ ਇਹ ਇਦਾਂ ਦਾ ਫਰਨੀਚਰ ਤਿਆਰ ਕਰਾਉਣਾ, ਚਾਹੇ ਬੈੱਡ ਹੋਵੇ ਚਾਹੇ ਸੋਫਾ ਹੋਵੇ,
ਤੇ ਬਾਈ ਆਪਾਂ ਕਿਸ਼ਤਾਂ ਕਰ ਲੈਂਦੇ।
ਹਾਂਜੀ ਹਾਂਜੀ, ਬਜਾਜ ਫਾਈਨਾਂਸ ਚੱਲਦਾ।
ਤੇ ਇੱਕ ਗੱਲ ਹੋਰ ਨੋਟ ਕਰੋ ਵੀ ਜੇ ਕਿਸੇ ਨੇ ਕਿਸ਼ਤਾਂ ਤੇ ਲੈਣਾ ਉਹ ਵੀ ਮਿਲ ਜੂ, ਬਜਾਜ ਕਾਰਡ ਚੱਲਦਾ ਬਾਈ ਉਹਨਾਂ ਦੇ।
ਉਹ ਵੀ ਮਿਲ ਜੂ। ਹੂੰ ਬਾਈ ਚੱਲ ਹੂੰ
ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ।
ਹਾਂ, ਸੌ ਕਿਲੋਮੀਟਰ ਦਾ ਜਾਣੀ ਸੀ ਏਰੀਆ ਹੋਵੇ।
ਸੌ ਕਿਲੋਮੀਟਰ ਏਰੀਆ 'ਚ ਬਾਈ ਜੇ ਕਿਸੇ ਦਾ ਬਜਾਜ ਕਾਰਡ ਬਣਿਆ ਤਾਂ ਇੱਕ ਵਾਰ ਜ਼ਰੂਰ ਆਓ, ਪਿੰਡ Sangowal, ਜ਼ਿਲ੍ਹਾ ਲੁਧਿਆਣਾ।
ਹਾਂ,
ਠੀਕ ਆ ਜੀ। ਬਾਕੀ ਪ੍ਰੋਪਰ ਆਪਾਂ ਹੁਣ ਨੰਬਰ ਦਿੱਤਾ ਹੋਇਆ, ਉਹ 'ਤੇ ਤੁਸੀਂ ਗੱਲ ਕਰ ਸਕਦੇ ਹੋ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋ ਫੋਨ ਕਰਕੇ ਇਹਨਾਂ ਨੂੰ ਪੁੱਛ ਸਕਦੇ।
ਤੇ ਆਪਣੇ ਕੋਈ ਇਦਾਂ ਸਕੀਮ ਚੱਲਦੀ ਵੀ ਕੋਈ ਲਾ ਲਓ ਵੀ ਜੇ ਆਪਾਂ ਲਾ ਲਓ ਆਰਡਰ ਕਰਦੇ ਹਾਂ ਪੰਜਾਹ ਹਜ਼ਾਰ ਦਾ, ਵੀ ਤੁਸੀਂ ਉੱਥੇ ਤੱਕ ਪਹੁੰਚਦੇ ਰੁਪਈਏ ਲੈਂਦੇ ਜਾਂ
ਹੂੰ ਹੂੰ
ਨਾ ਨਾ, ਸ਼ਿਪਿੰਗ ਫ੍ਰੀ ਆ ਸੱਠ ਹਜ਼ਾਰ ਦਾ ਫਰਨੀਚਰ ਲੈਣ ਤੇ।
ਸੱਠ ਹਜ਼ਾਰ ਦਾ ਲਾਓ ਵੀ ਜੇ ਤੁਸੀਂ ਸੱਠ ਹਜ਼ਾਰ ਦਾ ਫਰਨੀਚਰ ਲੈਂਦੇ ਹੋ ਤਾਂ ਸ਼ਿਪਿੰਗ ਫ੍ਰੀ ਆ।
ਸੱਠ ਹਜ਼ਾਰ ਤੇ ਸੱਠ ਹਜ਼ਾਰ ਦਾ ਵਾ ਫਰਨੀਚਰ ਲਓ ਤਾਂ ਸ਼ਿਪਿੰਗ ਫ੍ਰੀ ਆ। ਇਹ ਵੀ ਬਹੁਤ ਵੱਡੀ ਗੱਲ ਆ ਬਾਈ, ਜੇ ਤੁਸੀਂ ਸੱਠ ਹਜ਼ਾਰ ਦਾ ਫਰਨੀਚਰ ਇਹਨਾਂ ਤੋਂ ਬਾਏ ਕਰਦੇ ਹੋ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਸ਼ਿਪਿੰਗ ਫ੍ਰੀ ਕਰਤੀ, ਕੋਈ ਕਿਰਾਇਆ ਦੇਣ ਦੀ ਤੁਹਾਨੂੰ ਲੋੜ ਨਹੀਂ।
ਹਾਂ, ਤਾਂ ਜਮਾ ਫ੍ਰੀ, ਕੋਈ ਕਿਰਾਇਆ ਦੇਣ ਦੀ ਲੋੜ ਨਹੀਂ ਹੈਗੀ ਬਾਈ ਉਹਨਾਂ ਦੀ ਟੈਨਸ਼ਨ ਆ, ਆਪਦੇ ਆਪ ਤੁਹਾਡੇ ਘਰ।
ਹਾਂ ਲਓ ਵੀ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਮੰਦਰ ਤੇ ਜਿਹੜਾ ਹੈਗਾ ਕਿ ਪੰਜ ਹਜ਼ਾਰ ਦਾ, ਤੇ ਦੇਖੋ ਕਿੰਨਾ ਸੋਹਣਾ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰੀ ਬਣਤਰ ਕਿੰਨੀ ਸੋਹਣੀ ਆ। ਬਾਕੀ ਅਲੱਗ-ਅਲੱਗ ਰੇਟ ਨੇ।
ਅਲੱਗ-ਅਲੱਗ ਰੇਟ ਨੇ, ਜਾਣੀ ਸੀ ਪੰਤਾਲੀ ਸੌ ਨੂੰ ਵੀ ਹੈਗੇ ਆ,
ਹਾਂ ਪੰਤਾਲੀ ਸੌ ਦਾ ਵੀ ਹੈਗਾ, ਜਿਵੇਂ ਆਹ ਪੰਤਾਲੀ ਸੌ ਦਾ ਪਿਆ ਤੇ ਆਹ ਪੰਤਾਲੀ ਸੌ ਦਾ ਪਿਆ ਤੇ ਆਹ ਵੀ ਪੰਤਾਲੀ ਸੌ ਦਾ। ਤੇ ਹੁਣ ਆਪਾਂ ਤੁਹਾਨੂੰ ਕੁਆਂਟੀਟੀ ਜ਼ਿਆਦਾ ਡਾਈਨਿੰਗ ਟੇਬਲ ਦੀ ਦਿਖਾਵਾਂਗੇ ਤੇ ਬੈੱਡਾਂ ਦੀ ਦਿਖਾਵਾਂਗੇ, ਸੋਫਿਆਂ ਦੀ ਦਿਖਾਵਾਂਗੇ।
ਇਹ ਪੰਜ ਹਜ਼ਾਰ। ਲਿਆ ਜਾ ਬਈ ਇੱਧਰ ਨੂੰ।
ਇੱਕ ਤੁਹਾਨੂੰ ਵਧੀਆ ਚੀਜ਼ ਦਿਖਾਉਂਦੇ ਆ ਮਾਰਬਲ ਦੇ ਵਿੱਚ। ਆਹ ਦੇਖੋ ਮਾਰਬਲ ਦੇ ਵਿੱਚ।
ਆਹ ਦੇਖੋ ਵੀ ਮਾਰਬਲ 'ਚ, ਤੇ ਆਹ ਕੁਰਸੀਆਂ ਨੂੰ ਲੱਗੇ ਹੋਏ ਨੇ।
ਲਓ ਵੀ ਹੂੰ ਆਹ ਵੀ ਦਿਖਾ, ਆਹ ਚੀਜ਼ ਦਿਖਾ ਯਾਰ, ਆਹ ਆਹ ਚੀਜ਼ ਦਿਖਾ ਕਿੰਨੀ ਸੋਹਣੀ ਆ।
ਆਹ ਵੀ ਦਿਖਾ ਬਾਈ ਇੱਧਰ ਨੂੰ, ਆਹ ਕੁਰਸੀਆਂ ਖਿੱਚਣ ਨੂੰ ਲੱਗੇ ਹੋਏ ਨੇ ਕੁੰਡੇ।
ਹੂੰ
ਤੇ ਜਿਹਦਾ ਹੈਗਾ ਭਾਈ ਪ੍ਰਾਈਜ਼ ਇਹਦਾ ਪੰਜਾਹ ਹਜ਼ਾਰ ਪ੍ਰਾਈਜ਼ ਹੈ ਇਹਦਾ ਵਿਦ ਚੇਅਰਾਂ।
ਪੰਜਾਹ ਪੰਜਾਹ ਹਜ਼ਾਰ ਪ੍ਰਾਈਜ਼ ਆ ਇਹਦਾ ਵਿਦ ਚੇਅਰ। ਠੀਕ ਆ ਜੀ। ਬਾਕੀ ਅੱਗੇ ਹੋਰ ਦਿਖਾਉਂਦੇ ਆ ਤੁਹਾਨੂੰ।
ਆ ਇੱਧਰ ਆ ਗਏ, ਇਹ ਘੱਟ ਰੇਟ 'ਚ ਆ, ਇਹ ਪੈਂਤੀ ਹਜ਼ਾਰ।
ਆਹ ਘੱਟ ਰੇਟ 'ਚ ਪਿਆ ਜਿਵੇਂ, ਇਹ ਪੈਂਤੀ ਹਜ਼ਾਰ ਦਾ। ਦਿਖਾ ਦੇ, ਆਹ ਦਿਖਾ ਦੇ। ਲਓ ਵੀ
ਤੇ ਆਹ ਡਾਈਨਿੰਗ ਟੇਬਲ ਆ ਗਿਆ, ਇਹ ਗਲਾਸ ਆ ਤੇ ਆਹ ਉੱਪਰ ਲੱਗਿਆ ਪਿਆ, ਇਹ ਚਾਲੀ ਹਜ਼ਾਰ ਦਾ।
ਇਹ ਗਲਾਸ ਆ, ਇਹ ਚਾਲੀ ਦਾ, ਚਾਲੀ ਹਜ਼ਾਰ ਦਾ।
ਤੇ ਆਹ ਫੇਰ ਆ ਗਿਆ ਅੱਗੇ, ਇਹਨੂੰ ਵੀ ਗਲਾਸ ਲੱਗਿਆ ਹੋਇਆ, ਆਹ ਪੱਚੀ ਹਜ਼ਾਰ ਦਾ ਹੀ ਆ ਵੀ।
ਲੈ ਆਹ ਪੱਚੀ ਹਜ਼ਾਰ ਦਾ ਹੀ ਆ, ਆਹ ਪੱਚੀ ਹਜ਼ਾਰ ਦਾ ਹੀ ਆ।
ਚੱਕੋ
ਲੈ ਦੇਖੋ ਬਈ ਸਿਰਫ ਪੱਚੀ ਹਜ਼ਾਰ ਦਾ। ਤੇ ਬਾਕੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ ਪੇਂਟ ਦੀ, ਹੈ ਨਾ। ਬਾਕੀ ਊਂ ਬਣਤਰ ਦੇਖੋ ਕਿੰਨੀ ਸੋਹਣੀ ਆ। ਲਓ ਵੀ ਲਓ ਵੀ ਚਲੋ ਇੱਧਰ ਨੂੰ ਅੱਗੇ,
ਇੱਧਰ ਦੀ ਲੰਘੀਏ, ਇੱਧਰ ਦੀ ਲੰਘ ਹੁਣ ਤੂੰ।
ਇੱਧਰ ਹੀ ਲੰਘ ਹੋਊ। ਫਰਨੀਚਰ ਹੀ ਬਹੁਤ ਪਿਆ ਮਾਰਬਲ 'ਚ ਹੈ।
ਆਹ ਵੀ ਮਾਰਬਲ 'ਚ ਆ, ਦੇਖੋ ਜੀ। ਹਾਂ, ਤੇ ਇਹਦਾ ਪ੍ਰਾਈਸ ਹੈਗਾ ਤਰਵੰਜਾ ਹਜ਼ਾਰ ਕੈਸ਼,
ਇਹਦਾ ਪ੍ਰਾਈਸ ਦੇਖਿਓ ਕੀ ਆ ਮਾੜਾ ਜਿਹਾ। ਲਓ ਵੀ ਤਰਵੰਜਾ ਹਜ਼ਾਰ ਕੈਸ਼ ਪ੍ਰਾਈਜ਼। ਚੱਕੋ।
ਤੇ ਨਾਲ ਅੱਠ ਚੇਅਰਾਂ ਨੇ ਇਹਦੇ।
ਅੱਠ ਨੇ, ਹਾਂ ਅੱਠ ਚੇਅਰ ਨੇ ਇਹਦੇ।
ਹਾਂ, ਅੱਠ ਚੇਅਰਾਂ ਨੇ ਇਹਦੇ ਨਾਲ।
ਹੂੰ
ਤੇ ਪ੍ਰਾਈਸ ਜਾਣੀ ਸੀ ਇੱਥੇ ਅਲੱਗ-ਅਲੱਗ ਆ, ਉਹ ਤੁਸੀਂ ਆ ਕੇ ਦੇਖ ਸਕਦੇ ਹੋ।
ਪਲਾਈ ਹਾਂ
ਤੇ ਇੱਧਰ ਬੈੱਡਾਂ ਦੀ ਕੁਆਂਟੀਟੀ ਅਜੇ ਹੋਰ ਪਈ ਆ।
ਆਹ ਦੇਖੋ ਕਿੰਨਾ ਸੋਹਣਾ ਆਹ ਡਿਜ਼ਾਈਨ, ਦੇਖੋ ਕਿੰਨਾ ਆਹ ਡਿਜ਼ਾਈਨ ਕਿੰਨਾ ਸੋਹਣਾ।
ਇੱਧਰ ਬੈੱਡ ਵੀ ਪਏ ਨੇ ਹੋਰ,
ਆਹ ਬੈੱਡ ਪਏ ਨੇ ਇੱਧਰ, ਤੇ ਐਵੇਂ ਦੇ ਵੀ ਤੁਹਾਨੂੰ ਜਿੱਥੇ ਝੂਲੇ ਮਿਲ ਜਾਣਗੇ।
ਉਹ ਝੂਲੇ ਵੀ ਮਿਲ ਜਾਣਗੇ ਜੀ।
ਹੂੰ ਲਓ,
ਦੇਖੋ, ਇਹਦਾ ਵੀ ਦੱਸਦੀ ਪ੍ਰਾਈਜ਼ ਕੀ ਆ।
ਇਹਦਾ ਪ੍ਰਾਈਜ਼ ਨਹੀਂ ਦੱਸਿਆ ਹੋਇਆ, ਚੱਲ ਇਹ ਫੋਨ ਤੇ ਪਤਾ ਕਰ ਲੈਣਗੇ, ਕੋਈ ਗੱਲ ਨਹੀਂ।
ਸਤਾਰਾਂ ਤੋਂ ਅਠਾਰਾਂ ਹਜ਼ਾਰ ਦੀ ਰੇਂਜ, ਸਤਾਰਾਂ ਤੋਂ ਅਠਾਰਾਂ ਹਜ਼ਾਰ ਦੀ ਰੇਂਜ।
ਸਤਾਰਾਂ ਤੋਂ ਅਠਾਰਾਂ ਹਜ਼ਾਰ ਦੀ ਰੇਂਜ 'ਚ ਮਿਲ ਜੂ ਜੀ ਆ ਇਦਾਂ ਦਾ ਝੂਲਾ।
ਇਹ ਸਤਾਰਾਂ ਤੋਂ ਅਠਾਰਾਂ ਨਾ, ਠੀਕ ਆ। ਲੈ ਭਾਈ,
ਹੁਣ ਬੈਠਣਾ ਇਹ 'ਚ ਹੈ, ਬੈਠਣਾ ਹੁਣ ਇਹ 'ਚ
ਮਜ਼ਬੂਤੀ ਆ ਪੂਰੀ ਨਾ। ਉਹ ਮੈਂ ਕਿਹਾ ਵੀ ਆ ਪੈਪ ਪੂਰਾ ਮਜ਼ਬੂਤ ਆ, ਐ ਨਹੀਂ ਹੈਗਾ ਵੀ ਮੋਚ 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 ਜਾਊਗਾ।
ਨਾ, ਦੇਖ ਲਾ ਲਮਕ ਕੇ। ਤੇ ਇੱਕ ਮੰਦਰ ਇਦਾਂ ਦੇ ਵੀ ਮਿਲ ਜਾਣਗੇ ਇੱਥੇ।
ਤੇ ਹਾਂ, ਜਿਹੜਾ ਕਿ ਸਿਰਫ ਤਰੇਹਠ ਸੌ ਦਾ ਰਹੂਗਾ ਨਾ ਕੈਸ਼ ਪ੍ਰਾਈਜ਼, ਤਰੇਹਠ ਸੌ ਰੁਪਏ ਦਾ।
ਹਾਂ, ਦੇਖੋ ਜੀ,
ਤੇ ਬਾਕੀ
ਇਹ 'ਚ ਫਿਰ ਅੰਦਰ ਲਾਈਟਾਂ ਵਗੈਰਾ ਵੀ ਲਾਉਂਦੇ ਹੋ?
ਹਾਂਜੀ ਹਾਂਜੀ।
ਤੇ ਅੰਦਰ ਲਾਈਟ ਲਾ ਕੇ ਬਾਈ ਦਿੰਦੇ ਆ।
ਠੀਕ ਆ, ਠੀਕ ਆ ਪੂਰੀ। ਹਾਂ, ਐਨ ਲਾਈਟਾਂ ਲੱਗਣਗੀਆਂ, ਪੂਰਾ ਵਧੀਆ ਬਣਾ, ਐਨ ਓਕੇ ਆ।
ਹਾਂ, ਅੰਦਰ ਲਾਈਟਾਂ ਲੱਗੀਆਂ ਹੋਣਗੀਆਂ। ਲਓ ਵੀ,
ਬਾਕੀ ਆਹ ਦੇਖੋ, ਇੱਕ ਆਹ ਚੀਜ਼ ਦਿਖਾਓ, ਆਹ ਦਿਖਾ ਯਾਰ ਨਵਾਂ ਡਿਜ਼ਾਈਨ, ਆਹ ਦਿਖਾ ਮਾੜਾ ਜਿਹਾ ਯਾਰ, ਆਹ ਚੀਜ਼ ਮੈਨੂੰ ਬਹੁਤ ਸੋਹਣੀ ਲੱਗੀ ਆ।
ਤੇ ਇੱਕ ਆਹ ਦਿਖਾ ਬਾਈ ਇੱਧਰ ਨੂੰ ਆ ਕੇ। ਆਹ ਦੇਖੋ ਵੀ ਨੀਚੋਂ ਕਟਿੰਗ ਇਹਦੀ।
ਆਹ ਦੇਖੋ, ਹਾਂ ਦੇਖੋ ਵੀ ਕਿੰਨਾ ਸੋਹਣਾ।
ਡਾਈਨਿੰਗ ਟੇਬਲ ਹੈ ਇਹ,
ਹੂੰ ਜਿਹੜਾ ਕਿ ਸਿਰਫ ਚਾ ਕਿੰਨੇ ਦਾ? ਚਾਲੀ ਦਾ, ਚਾਲੀ ਹਜ਼ਾਰ ਦਾ ਸਿਰਫ।
ਚਾਲੀ ਹਜ਼ਾਰ ਦਾ ਕੈਸ਼ ਪ੍ਰਾਈਜ਼ ਹੈ ਇਹਦਾ ਇਹ ਚਾਲੀ ਹਜ਼ਾਰ।
ਹਾਂ, ਚਾਲੀ ਹਜ਼ਾਰ।
ਮਾਰਬਲ ਰੱਖ ਕੇ ਛਿਆਲੀ ਹਜ਼ਾਰ।
ਜੇ ਮਾਰਬਲ ਰਖਾਉਣਾ ਜਾਣੀ ਸੀ, ਗਲਾਸ ਨਹੀਂ ਰਖਾਉਣਾ ਤੁਸੀਂ ਨੇ, ਤਾਂ ਲਾ ਲਓ ਉਹ ਛਿਆਲੀ ਹਜ਼ਾਰ ਦਾ ਪਊਗਾ।
ਹੂੰ ਠੀਕ ਆ।
ਤੇ ਇੱਧਰ ਇੱਕ ਆ ਆ ਗਿਆ ਸੋਫਾ, ਦੇਖੋ ਜੀ।
ਸੋਫਾ ਨਾਲ ਚੇਅਰ ਨੇ ਦੋ ਨਾ, ਆਹ ਨਾਲ ਚੇਅਰ ਨੇ ਇਹਦੇ।
ਹਾਂ, ਕੈ ਸੀਟਰ ਆ ਬਈ ਇਹ?
ਇਹ ਨੌ ਹੋਊਗਾ,
ਨੌ ਆ ਕਿ ਗਿਆਰਾਂ?
ਨੌ ਹੋਊ ਮੈਂ ਕਹਿੰਦਾ।
ਲੈ ਵੀ ਦੇਖ।
ਹੂੰ ਪੂਰੀ ਘੈਂਟ ਬੱਲ ਗੱਲਬਾਤ ਆ।
ਤੇ ਇਹਦਾ ਪ੍ਰਾਈਜ਼ ਆ ਤਕਰੀਬਨ ਬਵੰਜਾ ਹਜ਼ਾਰ।
ਕੈ ਸੀਟਰ ਆ ਬਾਈ ਇਹ? ਬਾਰਾਂ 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 ਸੀਟਰ ਆ,
ਬਾਰਾਂ ਸੀਟਰ ਆ ਬਈ, ਤੇ ਬਵੰਜਾ ਹਜ਼ਾਰ ਇਹਦਾ ਪ੍ਰਾਈਜ਼ ਆ।
ਬਵੰਜਾ ਹਜ਼ਾਰ।
ਹਾਂ, ਬਵੰਜਾ ਤਰਵੰਜਾ ਹਜ਼ਾਰ ਦੇ ਕਰੀਬ ਆ।
ਠੀਕ ਆ, ਠੀਕ ਆ।
ਤੇ ਉਹ ਬਾਕੀ ਮੌਕੇ ਤੇ ਬਾਈ ਉਹਨੇ ਦੱਸ ਦੇਣਗੇ।
ਤੇ ਬਾਕੀ ਆਹ ਪਏ ਨੇ ਜਿਵੇਂ ਸੋਫੇ, ਤੇ ਨਾਲ ਤੁਹਾਨੂੰ ਇਹਦੇ ਇਦਾਂ ਦੀ ਮਿਲ ਜਾਣਗੀਆਂ ਚ ਆਹ
ਇੱਧਰ ਨਾਲ ਇਹਦੇ ਸਟੂਲੀਆਂ ਵੀ ਨੇ,
ਸਟੂਲੀਆਂ ਐਵੇਂ। ਠੀਕ ਆ ਜੀ।
ਆਹ ਦੇਖੋ ਜੀ।
ਤੇ ਪੂਰਾ ਵਧੀਆ ਕੱਪੜਾ ਲਓ, ਲਓ ਐਨ ਲਓ ਵੀ ਦੇਖੋ। ਠੀਕ ਆ। ਆਹ ਕਿਹੜਾ ਦੂਆ ਆ ਗਿਆ ਛੋਟਾ।
ਤੇ ਡਿਜ਼ਾਈਨ, ਹਾਂ ਇਹ ਛੋਟਾ ਆ ਗਿਆ।
ਹੂੰ
ਚੱਕੋ ਬਾਈ
ਇਹ ਜਿਵੇਂ ਮਰਜ਼ੀ ਲੌਬੀ ਲੂਬੀ 'ਚ ਬੰਦਾ ਡਾਹ ਕੇ ਬਹਿ ਜਾਵੇ, ਹਨਾ।
ਲੋਬੀ ਚ। ਹਾਂ,
ਹੂੰ
ਤੇ ਜਾਣੀ ਸੀ ਡਿਜ਼ਾਈਨ ਜਿੱਦਾਂ ਦਾ ਵੀ ਤੁਸੀਂ ਨੇ ਬਣਵਾਉਣਾ, ਜਿੱਦਾਂ ਦਾ ਵੀ ਫੈਬਰਿਕ ਲਵਾਉਣਾ, ਉਦਾਂ ਦਾ ਹੀ ਫੈਬਰਿਕ ਤੁਹਾਨੂੰ ਇਹ ਲਾ ਕੇ ਦੇ ਦੇਣਗੇ।
ਉਹ ਤੁਸੀਂ ਹਾਂ ਜਿਵੇਂ ਆਹ ਵਾਈਟ 'ਚ ਦੇਖੇ ਜੇ ਆਪਾਂ ਉਧਰ, ਆਹ ਥੋੜਾ ਜਿਹਾ ਗ੍ਰੇ 'ਚ ਆ ਗਿਆ ਨਾ।
ਹਾਂ, ਆਹ ਗ੍ਰੇ ਚ ਆ ਗਿਆ।
ਲਓ ਵੀ, ਬਾਕੀ ਪੂਰਾ ਵਧੀਆ ਹੈਵੀ ਆ, ਕੋਈ ਐਵੇਂ ਨਹੀਂ ਹੈਗਾ ਵੀ ਹਾਂ ਨਾ ਹੋਵੇ। ਬਾਕੀ ਬਹੁਤ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ।
ਸਟਾਕ ਜਾਣੀ ਸੀ ਇੱਥੇ ਵਾਧੂ ਪਿਆ, ਜਿੱਦਾਂ ਦਾ ਵੀ ਤੁਹਾਨੂੰ।
ਹਾਂ, ਹੁਣ ਆਪਾਂ ਤੁਹਾਨੂੰ ਇਹਨਾਂ ਦੀ ਮੈਨੂਫੈਕਚਰ ਦਿਖਾਉਨੇ ਆ, ਜਿੱਥੇ ਇਹ ਆਪ ਖੁਦ ਮੈਨੂਫੈਕਚਰ ਕਰਦੇ ਨੇ, ਕਿਉਂਕਿ ਆਪਾਂ ਵੀਡੀਓ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਮੈਨੂਫੈਕਚਰਿੰਗ ਆਪਦੀ ਹੈ ਇਹਨਾਂ ਦੀ ਸਾਰੀ। ਠੀਕ ਹੈ। ਬਾਕੀ ਇੱਕ ਵਾਰ ਨਿਗਾਹ ਮਾਰਦੇ ਸਾਰੀ ਫਰਨੀਚਰ ਤੇ। ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ WhatsApp ਤੇ ਗੱਲ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਕੋਈ ਵੀ ਤੁਸੀਂ ਫਰਨੀਚਰ ਆ ਵੀਡੀਓ 'ਚ ਦੇਖਿਆ ਤੁਸੀਂ ਬਾਏ ਕਰਨਾ, ਠੀਕ ਆ, ਪਿੰਡ Sangowal ਆ ਕੇ ਲੈ ਸਕਦੇ ਹੋ। ਬਾਕੀ ਸਾਰੀ ਗੱਲ ਤੁਸੀਂ ਨੰਬਰ ਦੇ ਉੱਪਰ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਪਰ ਚੱਲਦਾ।
ਇਹ ਨਹੀਂ ਹੋਊਗਾ ਤੁਹਾਡਾ ਫੋਨ ਨਹੀਂ ਚੱਕਣਗੇ, ਫੋਨ ਵੀ ਚੱਕਣਗੇ, ਤੁਹਾਡੀ ਨਾਲ ਸਾਰੀ ਗੱਲ ਕਰਨਗੇ, ਤੁਹਾਨੂੰ ਪ੍ਰੋਪਰ ਦੱਸਣਗੇ।
ਇੰਸਟਾ 'ਤੇ ਜ਼ਿਆਦਾ ਮੈਸੇਜ ਸੀਨ ਨਹੀਂ ਕਰਦੇ ਤੁਸੀਂ।
ਹਾਂ, ਇੰਸਟਾ 'ਤੇ ਇਹ ਕਹਿੰਦੇ ਵੀ ਥੋੜ੍ਹਾ ਜਿਹਾ ਸਾਨੂੰ ਮੈਸੇਜ,
ਇੰਸਟਾ ਤੇ ਜਾਣੀ ਸੀ ਮੈਸੇਜ ਬਾਈ ਉਹਨਾਂ ਨੂੰ ਕਹਿੰਦੇ ਵੀ ਜ਼ਿਆਦੇ ਆਏ ਰਹਿੰਦੇ ਨੇ ਤੇ ਉਹ 'ਤੇ ਰਿਪਲਾਈ ਨਹੀਂ ਹੁੰਦਾ, ਤਾਂ ਤੁਸੀਂ ਸਿੱਧਾ WhatsApp ਤੇ ਕਰੋ ਬਾਈ ਉਹਨਾਂ ਨਾਲ ਗੱਲ।
ਇੰਸਟਾ 'ਤੇ ਮੈਸੇਜ ਕਹਿੰਦੇ ਜ਼ਿਆਦਾ ਆਉਂਦੇ ਨੇ, ਨਹੀਂ ਹੁੰਦਾ ਤਾਂ ਮੈਂ ਤੁਹਾਨੂੰ WhatsApp 'ਤੇ ਗੱਲ ਕਰੋ ਸਿੱਧੀ। ਲਓ ਵੀ
ਲੈ ਬਾਈ ਆ ਇੱਧਰ ਵੀ ਦਿਖਾਈ,
ਆਹ ਦੇਖੋ ਕਿੰਨੀ ਸੋਹਣੀ ਚੀਜ਼ ਆ ਉੱਧਰ। ਹੂੰ ਬਾਕੀ ਇਹਦੇ ਵਿੱਚ ਹੈ ਨਾ ਇਹ ਡਿਜ਼ਾਈਨਿੰਗ ਤੁਸੀਂ ਆਪਦੇ ਹਿਸਾਬ ਨਾਲ ਅਕੋਰਡਿੰਗ ਆਪਦੇ ਹਿਸਾਬ ਨਾਲ ਤੇ ਹਾਂ ਉਹ ਆਪਦੇ ਹਿਸਾਬ ਨਾਲ ਤੁਸੀਂ ਕਰਾ ਸਕਦੇ ਹੋ।
ਆਹ ਦੇਖੋ ਵੀ ਲੈਂਪ, ਵੀ ਜਿੱਦਾਂ ਦੇ ਵੀ ਤੁਸੀਂ ਨੇ ਲੈਂਪ ਲਵਾਉਣੇ ਨੇ ਉਹ ਚੀਜ਼ ਵੀ ਇਹ ਹਾਂ ਤੁਹਾਨੂੰ ਦਿਖਾ ਦੇਣਗੇ ਵੀ ਕਿੱਦਾਂ ਦਾ ਵੀ ਲੈਂਪ ਤੁਸੀਂ ਨੇ ਲਵਾਉਣਾ ਉਹ ਚੀਜ਼ ਲਵਾ ਸਕਦੇ ਹੋ।
ਹਾਂ, ਕਲਰ ਆ ਵੀ ਸੋਹਣਾ ਮੈਨੂੰ ਲੱਗਿਆ, ਮਤਲਬ ਕੰਬੀਨੇਸ਼ਨ ਬਹੁਤ ਸੋਹਣਾ ਲੱਗਾ ਵਾਈਟ ਨਾਲ ਇਹਦਾ ਮੈਨੂੰ। ਆਹ ਚੀਜ਼ ਦਾ, ਆਹ ਚੀਜ਼ ਦਾ, ਆਹ ਦਿਖਾਈ ਮੈਨੂੰ ਕੰਬੀਨੇਸ਼ਨ ਬਹੁਤ ਸੋਹਣਾ ਲੱਗਿਆ ਆਹ ਚੀਜ਼ ਦਾ, ਹਨਾ।
ਉਹ ਵੀ ਦਿਖਾਈ ਬਾਈ ਆ ਕੇ। ਹਾਂ
ਦੇਖੋ ਕਿੰਨਾ ਗ੍ਰੇਸ ਮਾਰਦਾ ਮਤਲਬ ਰੰਗ ਵੀ, ਹਾਂ ਵਾਈਟ ਨਾਲ।
ਹਾਂ
ਮੈਂ ਕਿਹਾ ਮੈਨੂੰ ਆਹ ਚੀਜ਼ ਇਹਨਾਂ ਦੀ ਬਹੁਤ ਸੋਹਣੀ ਲੱਗੀ ਆ, ਸਫਾਈ ਬਹੁਤ ਆ।
ਸਫਾਈ ਬਹੁਤ ਆ, ਸਹੀ ਗੱਲ ਆ।
ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਲੱਗੀ ਆ ਦੇਖਣ 'ਚ ਇਹਨਾਂ ਦੀ ਵੀ ਸਫਾਈ ਬਹੁਤ ਜ਼ਿਆਦਾ ਆ।
ਰੰਗ ਦੀ ਜਾਣੀ ਸੀ ਪੂਰੀ ਸਫਾਈ ਆ, ਦੇਖ ਸਕਦੇ ਹੋ ਤੁਸੀਂ।
ਹਾਂ, ਤੁਹਾਨੂੰ ਫਿਨਿਸ਼ਿੰਗ ਪੂਰੀ ਵਧੀਆ ਮਿਲ ਜੂਗੀ। ਲਓ ਵੀ
ਤੇ ਆਹ ਅੱਗੇ ਕੀ ਆ ਗਏ ਬਾਈ ਇਹ
ਇਹ
ਹੈ?
ਗਮਲੇ, ਅੱਛਾ ਅੱਛਾ ਗਮਲੇ ਰੱਖਣ ਨੂੰ ਇਹ।
ਇਹ ਗਮਲੇ ਰੱਖਣ ਨੂੰ ਨੇ ਭਾਈ, ਦੇਖੋ।
ਲਓ ਵੀ ਅੱਛਾ ਆਹ ਚੀਜ਼ ਗਮਲੇ ਰੱਖਣ ਨੂੰ ਆ ਗਈ ਇਹ, ਠੀਕ ਆ। ਇਹ 'ਚ ਵੀ ਡਿਜ਼ਾਈਨ ਬਹੁਤ ਨੇ ਹੈ, ਇਹ 'ਚ ਵੀ ਮਿੱਤਰੋ ਡਿਜ਼ਾਈਨ ਬਹੁਤ ਮਿਲ ਜਾਣਗੇ ਤੁਹਾਨੂੰ।
ਹੂੰ
ਤੇ ਆਹ ਜਿਵੇਂ ਬਾਈ ਉਹਨਾਂ ਨੇ ਤਿੰਨ ਹਜ਼ਾਰ ਰੁਪਏ ਲਿਖਿਆ ਹੋਇਆ ਇਹਦੇ ਉੱਪਰ। ਲਓ ਵੀ ਇਹ 'ਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ, ਅਲੱਗ-ਅਲੱਗ ਪਏ ਨੇ, ਵੱਡੇ ਹੀ ਪਏ ਨੇ, ਜਿਵੇਂ ਵੱਡਾ ਪਿਆ ਆਹ ਦੇਖੋ, ਜਿਵੇਂ ਆਹ ਆਹ ਵੱਡਾ ਪਿਆ, ਆਹ ਉਦੋਂ ਛੋਟਾ, ਆਹ ਉਦੋਂ ਛੋਟਾ ਨਾ, ਅਲੱਗ-ਅਲੱਗ ਸਾਰੀ ਵੈਰਾਈਟੀ ਪਈ ਆ, ਡਿਜ਼ਾਈਨ ਪਏ ਨੇ ਅਲੱਗ-ਅਲੱਗ ਸਾਰੇ, ਬਹੁਤ ਵੈਰਾਈਟੀ ਆ। ਵੀ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਆ ਕੇ। ਤੇ ਜ਼ਿਲ੍ਹਾ ਲੁਧਿਆਣਾ ਪੈਂਦਾ ਇਹਨਾਂ ਨੂੰ, ਜੇ ਮੈਂ ਤੁਹਾਨੂੰ ਦੱਸਦਾ ਇੱਕ ਵਾਰ ਫੇਰ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਆਪਾਂ ਇਹਨਾਂ ਦੀ ਮੈਨੂਫੈਕਚਰ ਦਿਖਾਉਂਦੇ ਆ ਸਾਰੀ, ਵੀ ਇਹ ਮੈਨੂਫੈਕਚਰ ਖੁਦ ਆਪ ਕਰਦੇ ਆ। ਵੀ ਹੁਣ ਆਪਾਂ ਤੁਹਾਨੂੰ ਸਾਰੀ ਮੈਨੂਫੈਕਚਰ ਦਿਖਾਵਾਂਗੇ, ਇਹਨਾਂ ਦੀ ਮੈਨੂਫੈਕਚਰ ਸਾਰੀ ਆਪਣੀ ਆ। ਜਿਵੇਂ ਆਹ ਦੇਖੋ ਸਾਰੀ ਜੋ ਚੀਜ਼ ਬਣਦੀ ਆ ਸਾਰੀ ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ ਅੱਜ। ਆ ਜਾਓ ਆ ਜਾਓ ਵੀ ਆ ਜਾਓ ਕਰਾਂ ਥੋੜ੍ਹਾ ਜਿਹਾ ਬਚਾ ਕੇ ਕੈਮਰੇ ਵਾਲੇ ਬਾਈ।
ਆਹ ਦੇਖੋ ਜੀ, ਇੱਥੇ ਇਹਨਾਂ ਦਾ ਸਾਰਾ ਮੈਨੂਫੈਕਚਰਿੰਗ ਦਾ ਕੰਮ ਆ,
ਤੇ ਆਹ ਦੇਖੋ ਇੱਥੇ ਇਹਨਾਂ ਦਾ ਸਾਰਾ ਜਿਹੜਾ ਕੰਮ ਇੱਥੇ ਆਪ ਕਰਦੇ ਆ ਬਾਈ ਹੋਣੀ, ਸਾਰਾ ਇੱਥੇ ਕੰਮ ਇਹ ਆਪ ਤਿਆਰ ਕਰਦੇ ਆ, ਜਿਵੇਂ ਦੇਖ ਸਕਦੇ ਹੋ। ਲਓ ਵੀ ਆਹ ਦੇਖੋ, ਮੇਨ ਚੀਜ਼ ਇਹ ਹੁੰਦੀ ਆ ਵੀ ਜਿੱਥੇ ਮੈਨੂਫੈਕਚਰੀ ਆਪਦੀ ਉੱਥੇ ਤੁਹਾਨੂੰ ਸਮਾਨ ਵਧੀਆ ਹੀ ਮਿਲੂਗਾ, ਠੀਕ ਆ। ਤੇ ਇੱਥੇ ਤੁਸੀਂ ਆਪਣੇ ਅਕੋਰਡਿੰਗ ਦੇ ਹਿਸਾਬ ਨਾਲ ਵੀ ਕੱਪੜਾ ਕੋਈ ਵੀ ਤੁਸੀਂ ਮਟੀਰੀਅਲ ਲਵਾਉਣਾ, ਹਾਂ ਲਵਾਉਣਾ ਆਪਦੇ ਹਿਸਾਬ ਨਾਲ ਲਵਾ ਸਕਦੇ ਹੋ।
ਵੀ ਜਿੱਦਾਂ ਦਾ ਫੈਬਰਿਕ ਤੁਸੀਂ ਨੇ ਲਵਾਉਣਾ ਉੱਦਾਂ ਦਾ ਫੈਬਰਿਕ ਤੁਹਾਨੂੰ ਇੱਥੇ ਲਾ ਕੇ ਦੇਣਗੇ ਇਹ।
ਫਰਨੀਚਰ ਦੇ ਵਿੱਚ ਮੇਨ ਗੱਲ ਇਹ ਹੁੰਦੀ ਆ ਵੀ ਜਿੱਥੇ ਮੈਨੂਫੈਕਚਰੀ ਆਪਣੀ ਆ ਉੱਥੇ ਤੁਹਾਨੂੰ ਵਧੀਆ ਹੀ ਕੁਆਲਿਟੀ ਮਿਲੂਗੀ। ਸਾਰਾ ਤੁਹਾਨੂੰ ਮੈਂ ਤੁਹਾਨੂੰ ਦਿਖਾ ਵੀ ਸਾਰਾ ਇਹਨਾਂ ਦਾ ਕੰਮ ਜਿਹੜਾ ਆਪਣਾ। ਤੇ ਬਾਕੀ ਇਹ ਨਵਾਂ ਸ਼ੋਰੂਮ ਤਿਆਰ ਕਰ ਰਿਹਾ, ਉਹਦੀ ਵੀਡੀਓ ਆਪਾਂ ਜਲਦੀ ਲੈ ਕੇ ਆ ਰਹੇ ਹਾਂ। ਨਾਲ ਆਪਾਂ ਤੁਹਾਨੂੰ ਪ੍ਰਾਈਸ ਦੱਸਾਂਗੇ, ਨਾਲ ਤੁਹਾਨੂੰ ਸਾਰੀਆਂ ਆਫਰਾਂ ਦੱਸਾਂਗੇ। ਬਾਕੀ ਜੇ ਇੱਧਰ ਬਣਦੇ ਨੇ ਬੈੱਡ, ਲਓ ਵੀ ਆਹ ਸਾਰੇ ਇੱਥੇ ਬੈੱਡ ਤਿਆਰ ਹੋ ਰਹੇ ਨੇ, ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਆਪਣੇ ਅਕੋਰਡਿੰਗ ਦੇ ਹਿਸਾਬ ਨਾਲ ਵੀ ਇਹਨਾਂ ਤੋਂ ਫਰਨੀਚਰ ਤਿਆਰ ਕਰਵਾ ਸਕਦੇ ਹੋ, ਜਿਹੜੀ ਤੁਹਾਡੀ ਰਿਕੁਆਇਰਮੈਂਟ ਹੋਊਗੀ ਤੁਸੀਂ ਮੈਸੇਜ 'ਤੇ ਇਹਨਾਂ ਨਾਲ ਗੱਲ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਚੱਲਦਾ। ਤੇ ਸਾਰੀ ਮੈਨੂਫੈਕਚਰੀ ਆਪਣੀ ਆ, ਠੀਕ ਆ ਜੀ, ਦੇਖ ਸਕਦੇ ਹੋ ਤੁਸੀਂ ਪੂਰੀ।
ਤੇ ਜਿਵੇਂ ਆਪਾਂ ਤੁਹਾਨੂੰ ਪ੍ਰੋਪਰ ਦਿਖਾਈ ਆ ਸਾਰੀ ਕੁਆਲਿਟੀ, ਸਾਰਾ ਆਪਾਂ ਫਰਨੀਚਰ ਦਿਖਾਇਆ ਤੁਹਾਨੂੰ, ਤੇ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲਦਾ ਉਹ 'ਤੇ ਤੁਸੀਂ ਮੈਸੇਜ ਕਰੋ, ਸਾਰੀ ਇਹਨਾਂ ਨਾਲ ਗੱਲ ਕਰੋ। ਤੇ ਵੀਡੀਓ ਚੰਗੀ ਲੱਗੀ ਆ ਲਾਈਕ ਕਰਨਾ, ਸ਼ੇਅਰ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਆ ਜੀ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ,
ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ 'ਚ।
ਜਲਦੀ ਨਵੀਂ ਵੀਡੀਓ 'ਚ ਮਿਲਦੇ ਹਾਂ।
ਧੰਨਵਾਦ ਜੀ।
ਤੇ ਠੀਕ ਆ ਜੀ, ਧੰਨਵਾਦ।